ਕੰਮ ਬਹੁਤ ਕਰਵਾਤਾ ਸੰਦੀਪ ਦੇ ਨਾਲ।
ਸਤਨਾਮ ਮਾਤਾ।
ਕੀ ਕੀ ਪੜਦਾ ਪੁੱਤ?
ਸਤਨਾਮ।
ਸਤਨਾਮ ਵਾਹਿਗੁਰੂ। ਕਿੱਦਾਂ ਬੋਲਣ ਡਿਆ? ਦੋਹਰੇ ਬੋਲੋ।
ਸਤਨਾਮ।
ਅੱਗੇ ਪੂਰਾ ਪੂਰਾ ਬੋਲੋ ਨਾ।
ਪੂਰਾ ਮਨਾ।
ਹਾਂ, ਸਤਨਾਮ ਵਾਹਿਗੁਰੂ, ਜਿੱਦਾਂ ਅੱਗੇ ਬੋਲਿਆ ਸੀ। ਕਿੱਦਾਂ ਕਿੱਦਾਂ ਬੋਲਿਆ ਸੀ?
ਬੋਲ।
ਬੋਲੋ ਦੋਹਰੇ ਦੋਹਰੇ ਫੇਰ ਬੋਲੋ। ਮੇਰੀ ਧੀ ਵੇਖਿਓ ਬੋਲਦੀ ਪਈ, ਵੇਖਿਓ ਬੋਲਦੀ ਮੇਰੀ ਧੀ। ਸੰਦੀਪ ਵੇਖੀ।
ਸਤਨਾਮ ਵਾਹਿਗੁਰੂ।
ਹਾਂ, ਵੇਖਿਆ ਜੀ, ਬੋਲਦੀ ਹੈ ਨਾ।
ਸਤਨਾਮ।
ਸਬਜ਼ੀ ਫੜੀ। ਚੱਲ ਕਰੋ, ਪਾਠ ਕਰੋ, ਪਾਠ ਕਰੋ।
ਵੇਖਿਓ ਕਰਦੀ ਹਰਗੁਣ।
ਸਤਨਾਮ ਵਾਹਿਗੁਰੂ।
ਨੇ ਬੋਲੋ ਬੋਲੋ ਪੁੱਤ, ਬੜਾ ਸੋਹਣਾ ਬੋਲਣ ਡਿਆ ਮੇਰਾ ਪੁੱਤ। ਦਾਦਾ ਕਿੱਦਾਂ ਪਾਠ ਕਰਦੇ ਆ? ਚੱਲ ਕਰਕੇ ਦੱਸੋ, ਦਾਦਾ ਕਿੱਦਾਂ ਕਰਦੇ ਪਾਠ?
ਪਾਠ ਕਰਦੇ।
ਹਾਂ, ਤੇ ਫਿਰ ਹਾਂ।
ਮੈਂ ਪਾਠ ਕਰ ਲਿਆ।
ਹੁਣ ਅੱਛਾ, ਉਹ ਪਾਠ ਕਰਕੇ ਉੱਠਦੇ ਨਹੀਂ ਜਦੋਂ, ਤੇ ਕਹਿੰਦੀ ਆ ਵੀ ਮੈਂ ਪਾਠ ਕਰ ਲਿਆ ਵਾ।
ਹਾਂ। ਆਹੋ। ਆ ਵੀ ਇੱਥੇ। ਵੱਡੀ।
ਦੰਦੀ ਵੱਢਤੀ। ਹਾਂ ਹਾਏ, ਤੂੰ ਦੰਦੀ ਵੱਢੀ ਦਾਦੀ ਦੇ।
ਸੋਜ ਉਹਦੀ ਵੱਢੀ ਗਈ ਹੈ। ਸੋਜ ਨਾ ਹੁੰਦਾ ਫਿਰ ਭਾਵੇਂ ਦੰਦ ਖੋਲ ਦਿੰਦੀ।
ਕੀ ਕਹਿੰਦੀ? ਜੈਲੀ ਟੋਫੀ ਨਹੀਂ?
ਪਤਾ ਨਹੀਂ ਕਿ ਮਾਣੀ ਮੋਟੋ।
ਬੋਲ ਬੋਲ ਬੋਲ, ਕਹਿ।
ਕਿ ਮਾਣੀ ਮੋਟੋ।
ਕੋ ਕੀ ਕਰਦੇ ਜੀ?
ਕੀ ਕਰਦੇ ਜੇ?
ਕਹੋ ਓਕੇ।
ਮੈਂ ਮੋਟੋ ਕੱਪੜਾ ਧੋਤਾ।
ਅੱਛਾ, ਮਾਣੀ ਮੋਟੋ ਕੱਪੜੇ ਧੋਂਦਾ ਆ। ਅੱਛਾ।
ਕਹਿ ਚੱਲ ਫਿਰ ਅਸੀਂ ਵੀ ਕੰਮ ਕਰੀਏ ਆਪਣਾ।
ਆਪਾਂ ਗੱਲ ਕਰੀਏ।
ਕਹ ਤੁਸੀਂ ਵਿਹਲੇ ਆ।
ਕਹਿ ਅਸੀਂ ਨਹੀਂ ਵਿਹਲੇ।
ਕਹ ਤੁਸੀਂ।
ਕਹਿ ਅਸੀਂ ਵਿਹਲੇ ਨਹੀਂ ਹੈਗੇ, ਤੂੰ ਵਿਹਲੀ ਆ।
ਉਹ ਕੱਟਤਾ ਇਹਦਾ, ਕੱਟਤਾ ਨਾ। ਚੱਲ ਮੰਨ ਲਓ ਹੁਣ ਫਾਊਂਡੇਸ਼ਨ ਲਾਈ ਉਧਰ।
ਹਟਦੇ ਨਹੀਂ ਆ ਤੇ ਕਰੀਏ ਕੀ ਹੁਣ।
ਚੱਲ ਵੇਖਿਓ ਵੇਖਿਓ ਜੀ। ਉਹ ਡਿੱਗਣਾ ਪਈ ਹੁਣ ਲਾਲਾ। ਕੀ ਚਾਹੀਦਾ ਵਾ? ਕੀ ਚਾਹੀਦਾ ਵਾ? ਲਿਪਸਟਿਕ ਚਾਹੀਦਾ ਵਾ? ਨਹੀਂ ਚਾਹੀਦਾ ਤੈਨੂੰ, ਤੈਨੂੰ ਨਹੀਂ ਚਾਹੀਦਾ।
ਚੱਲ ਆ ਦਵਾਂ, ਚੱਲ ਆ ਦਵਾਂ ਲਿਪਸਟਿਕ, ਚੱਲ ਆ,
ਮੈਂ ਤੇ
ਚੱਲ ਆ, ਆ ਲਿਪਸਟਿਕ ਦਵਾਂ, ਚੱਲ ਆ ਦਵਾਂ, ਇੱਧਰ ਤੇ ਆ, ਚੱਲ ਆ ਤੇ ਆ। ਆਪਾਂ ਹਰਗੁਣ ਕਿੱਥੇ ਚੱਲੇ ਆ?
ਆਪਾਂ ਘਰ ਚੱਲੇ ਆ।
ਭੂਈ ਕੋ।
ਆਪਾਂ ਘਰ ਚੱਲੇ ਆ।
ਨਹੀਂ ਪੁੱਤ, ਭੂਈ ਕੋ ਚੱਲੇ ਆ।
ਆਪਾਂ
ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਨਵੇਂ ਵਲੌਗ ਦੇ ਵਿੱਚ।
ਮੈਂ ਬਤਵਾ।
ਤੇ ਵੀਡੀਓ ਬਣਾਉਂਦੇ ਨੇ, ਤੇਰੀ ਬਣਾਉਂਦੇ ਆ। ਹਾਂਜੀ, ਕੀ ਕਰਾਂ? ਤੇਰੀ ਨਹੀਂ ਵੀਡੀਓ ਬਣਾਉਣੀ, ਮੈਂ ਬਣਾਉਣੀ ਆਪਣੀ ਵੀਡੀਓ, ਤੇਰੀ ਨਹੀਂ ਮੈਂ ਬਣਾਉਣੀ। ਠੀਕ ਲੈ ਵੇ, ਹਰਗੁਣ ਨੂੰ ਪਹਿਲੇ ਦਿਨ ਟਰਾਈ ਕੀਤੀ, ਬੈਲਟ ਲਾਈ ਆ ਵੀ ਲੰਮਦੀ ਹੈ ਨਹੀਂ। ਮੈਂ ਕਿਹਾ ਪੁੱਤ ਇਹ ਲਾ ਵੀ ਸੇਫਟੀ ਵਾਸਤੇ ਆ। ਬਹੁਤ ਗੱਲਾਂ ਕਰਦੀ ਹੁਣ ਤੱਕ, ਚਲੋ ਨਜ਼ਰ ਨਾ ਲੱਗੇ, ਮਹਾਰਾਜ ਲੰਮੀ ਉਮਰ ਕਰੇ ਧੀ ਦੀ। ਜਿੰਨੇ ਜਾਣੇ ਮਿਲਦੇ ਉਹ ਕਹਿੰਦੇ ਯਾਰ ਸਾਡਾ ਬੱਚਾ ਤੇ ਬੋਲਦਾ ਹੀ ਨਹੀਂ ਅਜੇ, ਮੰਮੀ ਪਾਪਾ ਹੀ ਕਹਿਣਾ ਸਿੱਖਿਆ 2 ਸਾਲ ਦਾ। ਤੇ ਮੈਂ ਕਿਹਾ ਇੱਥੇ ਤੇ 2 ਸਾਲ ਦੀ ਹੈ, ਤੇ ਮੈਂ ਕਿਹਾ ਜੋ ਮਰਜ਼ੀ ਪੁੱਛੀ ਚਲੋ। ਹੈਂ, ਪਾਠ ਕਰ ਲੈਂਦੀ ਆ, ਵਾਹਿਗੁਰੂ ਵਾਹਿਗੁਰੂ ਕਰ ਲੈਂਦੀ ਆ, 1 2 ਆਪਣਾ ਸੁਣਾ ਦਿੰਦੀ ਆ, 7 ਤੱਕ ਸੁਣਾ ਦਿੰਦੀ ਆ। ਹਾਂ ਬਸ, ਤੇ ਦੋ ਚਾਰ ਚੀਜ਼ਾਂ ਹੋਰ ਆ ਬਸ, ਊੜਾ ਐੜਾ ਈੜੀ, ਬਸ ਇੰਨਾ ਕੀ ਆ। ਇਹ ਵੀ ਇੰਨਾ ਕੁ ਹੁੰਦਾ ਆ, ਜ਼ਿਆਦਾ ਨਹੀਂ। ਬਾਕੀ ਗੱਲਾਂ ਤੇ ਸੁਣ। ਕੀ ਹਾਲ ਆ? ਵਧੀਆ, ਠੀਕ। ਚੱਲੇ ਕਿੱਥੇ ਆ?
ਪਾਪੂ ਕੋ।
ਭੂਆ ਕੋ। ਠੀਕ ਆ। ਲੱਲੀ ਦਾ ਘਰ ਕਿੱਥੇ ਆ? ਹੈਂ, ਇਹਨੂੰ ਪਤਾ ਹੀ ਨਹੀਂ ਇਹ ਰੋਡ ਤੇ ਕਿੱਥੇ ਆ। ਆ ਕੀ ਲਾਇਆ ਵਾ?
ਬੇਟਾ।
ਬੈਲਟ ਲਾਇਆ? ਅੱਛਾ, ਇਹ ਪਤਾ ਲੱਗੀ ਰਹਿਣ ਦੇ, ਸੋਹਣੀ ਹੁੰਦੀ ਹੈ, ਸੋਹਣੀ ਹੈ ਨਾ? ਸਾਰਿਆਂ ਨੂੰ ਪੁੱਛੋ ਵੀ ਮੇਰੀ ਬੈਲਟ ਸੋਹਣੀ ਹੈ। ਪੁੱਛ ਲਾ, ਕਹ ਸੋਹਣੀ ਹੈ। ਕੀ ਕਰਾਂ?
ਦਾਦੀ, ਦਾਦੀ।
ਆ ਇਹ ਤੇ ਗੱਲ ਹੈ ਕਿ ਡੋਗੀ ਆ। ਕੀ ਕਰਾਂ ਮੈਂ? ਪਹਿਲਾਂ ਕੀ ਕਹਿਣ ਡਿਆ ਸੀ? ਹੈਂ?
ਪਾਪਾ ਮੁੱਤੂ ਪਾਤਾ।
ਨਹੀਂ ਪਹਿਲਾਂ
ਓਏ ਬਿੱਲੀ, ਬਿੱਲੀ।
ਆ ਬਿੱਲੀ ਆ। ਪਹਿਲਾਂ ਮੈਨੂੰ ਦੱਸ ਤੂੰ ਕੀ ਕਹਿਣ ਡਿਆ ਸੀ? ਹੌਲੀ ਚਾਓ।
ਹੋਲੀ।
ਹੈਂ?
ਹੋਲੀ ਜਾਓ ਨਾ।
ਇਹ ਹੌਲੀ ਚਲਾਉਣਾ ਆ, ਅੱਗੇ ਕਿਹੜੀ ਮੈਂ ਤੇਜ਼ ਚਲਾਉਣਾ ਆ?
ਤੇਜ਼ ਜਾਓ, ਤੇਜ਼।
ਨਹੀਂ, ਤੇਜ਼ ਨਹੀਂ ਪੁੱਤ, ਹੌਲੀ।
ਹੋਲੀ।
ਹਾਂ, ਹੌਲੀ।
ਹੋਲੀ ਜਾਓ।
ਜੂਸ ਪੀਣਾ ਆ? ਚੱਲ ਪਿਆਉਣਾ। ਆਪਾਂ ਪਹੁੰਚ ਗਏ ਗਿੱਲ ਕਲੈਕਸ਼ਨ ਤੇ। ਮੈਂ ਕਿਹਾ ਚੱਲ ਹੋ ਕੇ ਚੱਲਦੇ ਆ, ਕਿਉਂਕਿ ਇਹਨਾਂ ਨਵੀਂ ਵੈਰਾਈਟੀ ਲਿਆਂਦੀ ਹੈ, ਸੁਣਨ ਚ ਆਇਆ ਨਵੀਂ ਵੈਰਾਈਟੀ ਲਿਆਂਦੀ ਹੈ। ਮੈਂ ਕਿਹਾ ਵੇਖ ਚੱਲੀਏ। ਲੈ ਇਹ ਮੈਂ ਤੇ ਰੋਣ ਡਿਆ ਵਾ ਮੈਨੂੰ ਵੇਖ ਕੇ।
ਨਹੀਂ, ਉਹ ਉਧਰ ਮਾਮੂ ਆਇਆ, ਵੇਖੋ ਉਧਰ।
ਹਾਂਜੀ ਹਾਂਜੀ, ਆ ਨਾ ਰੋਣਾ ਨਹੀਂ ਆ।
ਉਧਰ ਵੇਖੋ ਮਾਮੂ।
ਹਰਗੁਣ ਨੂੰ ਭਾਨ ਕਾ ਰੋਣਾ ਨਹੀਂ। ਕੱਪ ਪਕਾਜੋ ਆ ਭਾਜੀ ਲੈ ਕੇ ਬੜੀ ਵਧੀਆ ਚੀਜ਼ ਆ। ਆ ਵੇਖਿਓ ਜਰਾ, ਆ ਵੇਖ ਕਿਉਂ ਚੰਗਾ ਫਲੋ ਤੇਜ਼ ਆ ਇਹਦਾ ਤੇ।
ਹੋਰ ਤੇਜ਼ ਹੁੰਦਾ, ਪੂਰਾ ਚੱਲੀ ਜਾਂਦਾ ਉਹ, ਮੈਂ ਘੱਟ ਕੀਤਾ ਹੁਣ ਅੱਗੇ।
ਆਹੋ ਚੱਲੀ ਜਾਂਦਾ ਉਹ ਮੇਰੇ ਵਾਲਾ ਤਾਂ ਉਹ ਹੈਗਾ, ਪਰ ਉਹ ਦਿਖਦਾ ਨਹੀਂ, ਫਿਰ ਧੂੰਆਂ ਸਪੀਡ ਜ਼ਿਆਦਾ ਹੋ ਜਾਂਦੀ।
ਰੋਜ਼।
ਮੈਂ ਆਇਆ ਇਹਨੂੰ ਘਰੇ ਛੱਡਣ, ਮੈਂ ਕਿਹਾ ਇਹਨੂੰ ਘਰੇ ਛੱਡਦਾ ਵੀ।
ਕਰੋ ਚੈੱਕ ਕੰਮ, ਠੀਕ ਆ। ਕਈ ਜਾਣੇ ਨਾ ਕਮੈਂਟ ਅੱਜ ਫੇਰ ਕਰਨ ਡੇ ਸੀ, ਕਹਿੰਦੇ ਵੀ ਐਵੇਂ ਉੱਥੇ ਰੌਲਾ ਪਾਉਂਦੇ ਰਹਿੰਦੇ, ਕੰਮ ਤੇ ਆਉਂਦਾ ਨਹੀਂ ਆ। ਤੇ ਇੱਧਰ ਜੇ ਵੇਟਿੰਗ ਚੱਲਣ ਡਈ ਜੀ, ਠੀਕ ਆ ਕਿ ਨਹੀਂ ਵੀ? ਠੀਕ ਆ, ਤੇ ਇੱਧਰ ਕੰਮ ਚੱਲ ਰਿਹਾ, ਚੈੱਕ ਕਰ ਲਓ, ਚੈੱਕ ਨਹੀਂ ਇਸ ਟਾਈਮ। ਚੰਗਾ ਡਾਂਸ ਚੱਲਣ ਡਿਆ ਇੱਧਰ ਦੇ ਹੈ ਹਰਗੁਣ। ਅੱਛਾ, ਉਧਰ ਇੱਧਰ ਆ ਲੱਗ ਵਿਆਹ ਵਾ ਨਾ ਇਹਨਾਂ ਦੇ, ਚੰਗਾ ਡਾਂਸ ਚੱਲਣ। ਅੱਜ ਮੈਚ ਹੈ ਇੰਡੀਆ ਦਾ।
ਕੁੜੀਆਂ ਦਾ।
ਹੂੰ ਹੂੰ ਹੂੰ। ਆ ਬੜੀ ਓਏ, ਓ ਤੇਰੀ ਓਏ, ਓ ਤੇਰੀ ਓਏ, ਡਿੱਗਣਾ ਪਈ, ਡਿੱਗਣਾ ਪਈ, ਓ ਡਿੱਗਣਾ, ਓ ਤੇਰੀ ਬੜੀ ਓਏ, ਬੜੀ ਓਏ, ਬੜੀ ਓ ਆ ਦਿਆ, ਬੜੀ ਆ ਦਿਆ, ਡਿੱਗਣਾ ਪਈ। ਰੇਸ਼ਮ ਭਾਜੀ ਹੁਣੀ ਆਏ ਤੇ ਭਾਬੀ ਜੀ ਆਏ ਆ।
ਸ਼ਹਿਰ 'ਚ ਤੇ ਬਹੁਤ ਜ਼ਿਆਦਾ ਹੈਗੀ ਮੇਰੇ ਫੈਕਟਰੀ ਇੰਡੀਆ ਦੇ।
ਆ ਵੇਖਣ ਦੇ।
ਉੱਥੇ ਦਿਨੇ ਗਰਮੀ ਲੱਗਦੀ, ਸਵੇਰੇ ਸ਼ਾਮ ਨੂੰ ਠੰਡ ਲੱਗਦੀ।
ਪੁੱਛੋ ਹਰਗੁਣ, ਪੁੱਛੋ ਕਿ ਜੂਵੀ ਨੂੰ ਨਹੀਂ ਲਿਆਂਦਾ?
ਉਹਨੇ ਸਵੇਰੇ
ਕੋਈ ਜੂਵੀ ਨੂੰ ਨਹੀਂ ਲਿਆਂਦਾ, ਬੋਲੋ।
ਵੀ ਨੂੰ ਸਵਾ ਕੇ ਆਏ।
ਸਤਿ ਸ਼੍ਰੀ ਅਕਾਲ ਸਾਹਿਬ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਤਿ
ਜੂਵੀ ਨੂੰ ਨਹੀਂ ਲਿਆਂਦਾ, ਅਵੀ ਨੂੰ ਲਿਆਂਦਾ ਸੀ।
ਕਹੋ
ਉਹੀ ਅਵੀ, ਉਹੀ ਅਵੀ ਭਾ ਹਨਾ।
ਕਹੋ ਕਹੋ ਕਿਉਂ ਨਹੀਂ ਲਿਆਂਦਾ?
ਜੁਵੀ ਨਹੀਂ ਆਇਆ।
ਜੁਵੀ ਦਾ ਇਹਨੂੰ ਪਤਾ ਹੀ।
ਉਹਦੇ ਨਾਲ ਖੇਡਣ ਲੱਗ ਪੈਣਾ ਸੀ ਨਾ, ਉਹਦਾ 35 ਸੱਟੇ ਇਹਨੇ।
ਉਹ ਵੀ ਤੇ ਸਭ ਤੋਂ ਪਹਿਲਾਂ ਬਿਮਾਰ ਹੋਇਆ ਉੱਥੇ ਜਾ ਕੇ।
ਕੋਈ ਗੱਲ ਨਹੀਂ, ਪਰ ਪਹਿਲੇ ਬੰਦੇ ਨੇ ਦੱਸਿਆ।
ਖੇਡੋ ਭਾ ਨਾ ਖੇਡੋ।
ਹੋਇਆ ਕਿ ਹਾਂ ਵੀ ਉਹ ਹਾਰ ਕੇ ਫਿਰ ਕਹੀਦਾ ਕਿ ਹਾਂ ਵੀ ਜਿਹੜਾ ਖਾਣਾ ਨਾ
ਹੌਲੀ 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 ਡਿੱਗ ਪਣਾ ਨੇ, ਹੌਲੀ ਹੌਲੀ ਕਹ ਇੱਧਰ ਆਓ, ਪਿਆਰ ਨਾਲ ਆਵਾਜ਼ ਦੇਣ ਕਹ ਭਾ ਆ ਜਾਓ।
ਇਹਦੇ ਨੂੰ।
ਮਹੀਨਾ ਹਟ ਕੇ ਖਾ ਲੈਂਦੀ, 2 ਮਹੀਨੇ ਹਟ ਕੇ ਖਾ ਲੈਂਦੀ। ਹਾਂ ਥੋੜਾ।
ਉਹ
ਕੀ ਸੀ? ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਮੈਂ ਸਕੂਟਰੀ ਚਲਾ ਕੇ ਆਂਦੀ ਕਹਿੰਦੀ ਤੇ ਬੰਦਾ ਕਦੇ ਲੱਤਾਂ ਸੋਚ ਹੁਣ
ਓਏ ਸਕੂਟਰੀ ਚਲਾ ਕੇ ਆਏ, ਵੈਰੀ ਗੁੱਡ।
ਫਿਰ ਬਚ ਗਿਆ।
ਆ ਗਈ ਜਹਾਜ਼, ਜਹਾਜ਼ ਆ ਗਈ।
ਜਾ ਜੋ ਵੈਸੇ ਡਰਦੀ ਡਰਦੀ ਚਲਾਈ ਆ।
ਆ ਇਹ ਵੀ ਡਰਦੀ ਡਰਦੀ ਉਹਦਾ ਚਲਾਉਂਦੀ ਜਹਾਜ਼ ਤੇ ਐ ਸੰਦੀਪ ਨੂੰ ਵੀ। ਹਾਂ।
ਆਂਦੀ ਕੱਲੀ ਚਲਾ ਲਾਂਗੀ ਮੈਂ।
ਅੱਛਾ, ਬੱਲੇ।
ਕਹਿੰਦੀ ਇਹ ਨਿਆਣੇ ਵੀ ਨਾਲ ਆ ਤੇ ਡਰ ਤੇ ਹੁੰਦਾ ਹੀ ਆ।
ਕੀ ਕਹਿੰਦੇ ਭਾਬੀ ਜੀ? ਕਹਿੰਦੇ ਭਾਜੀ ਕਹਿੰਦੇ ਵੀ ਭਾਬੀ ਤੇਰੀ ਕਹਿੰਦੀ ਕੱਲੀ ਮੈਂ ਚਲਾ ਲੂੰ, ਕੋਈ ਗੱਲ ਨਹੀਂ। ਹੈਂ? ਕੱਲਿਆਂ ਕਹਿੰਦੇ ਨੇ ਬਚਾਉਣਾ।
ਨਹੀਂ, ਕੋਈ ਗੱਲ, ਉਹ ਇੱਕ ਵਾਰ ਡਿੱਗੀ ਸੀ ਮੈਂ।
ਬਚਾਉਣਾ ਕਿਸੇ ਨੂੰ ਪੈਣਾ ਵਾ ਕਿ
ਅੱਛਾ ਅੱਛਾ। ਆਹੋ।
ਇੱਕ ਵਾਰੀ ਸਾਈਕਲ
ਬਚਾਉਣਾ ਹੋਰ ਕਿਸੇ ਨੂੰ ਪੈਣਾ ਵਾ।
ਨਹੀਂ ਤੇ ਬੰਦਾ ਮੂੰਹ ਨਾਲ ਬੋਲੀ ਜਾਵੇ, ਪਰਾਂ ਹੋਇਓ, ਪਰਾਂ ਹੋ ਜਾਓ, ਪਰਾਂ ਹੋ ਜਾਓ। ਹੈਂ?
ਤੇ ਮੰਮੀ ਕਹਿੰਦੇ ਜਾ ਸਾਈਕਲ ਚੋਂ ਰੋਂਡੀ ਕੱਢ ਕੇ ਆ।
ਸਿੱਧੀ ਨਾਲੀ ਦੇ ਵਿੱਚ। ਸਾਈਕਲ ਵੀ ਗਿਆ, ਆਪ ਵੀ ਗਈ।
ਇਹ ਗੱਲ ਹੈ, ਬੰਦੇ ਨੂੰ ਕੱਲਾ ਬੇਫਿਕਰਾ ਹੁੰਦਾ ਵਾ, ਕੱਲਾ
ਬਾਅਦ ਚ ਬੜੀ ਮੁਸ਼ਕਲ ਨਿਕਲੀ ਉਦੋਂ ਮਾਰੀ।
ਆ ਇਹ ਗੱਲ ਨਿਆਣਿਆਂ ਕਰਕੇ ਥੋੜਾ ਹੋ ਜਾਂਦਾ।
ਬੰਦਾ ਬੇਫਿਕਰਾ ਹੁੰਦਾ, ਨਾਲ ਹੋਏ ਨਾ ਕੋਈ ਫਿਰ ਸਗੋਂ ਡਰ ਲੱਗਦਾ।
ਇੱਕ ਹੱਡ ਡਰ ਕੇ ਕਹੀ ਜਾਂਦੇ ਨੇ ਹੌਲੀ ਹੌਲੀ, ਤੇਜ਼ ਤੇਜ਼, ਬ੍ਰੇਕ ਲਾ, ਬ੍ਰੇਕ ਲਾ।
ਮੂੰਹ ਆਣਾ।
ਹਾਂ ਆ ਆ ਆਂਦੀ ਤਾਊ ਕੋ ਚਲ ਜਾ, ਉਹਨੂੰ ਕਹਿਣੀ ਤਾਊ ਕੋ ਚਲ ਜਾ। ਹੈਂ?
ਮੈਂ ਮਾਮੀ ਕਿੱਦਾਂ ਬੁੱਗੀ ਬਣਦੀ ਸੀ। ਇਹ ਪਾਈ ਕਿੱਦਾਂ ਕਰਨੀ? ਪਾਈ ਕਰ ਦੋ, ਪਾਈ ਪਾਈ ਪਾਰੀ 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 ਜੀਭ ਨਹੀਂ ਛੱਡਣੀ।
ਤੈਨੂੰ ਪਤਾ ਨੀ ਲਾਡੀ ਕਰਦਾ ਉਹ ਵੇਖਣ ਡਈ।
ਇੱਧਰ ਇੱਧਰ ਚਾਚੂ ਨੂੰ ਵੀ ਲਾਡੀ ਕਰ ਦੋ।
ਪਾਰੀ ਕਰ ਦੋ, ਪਾਰੀ ਲਾਡੀ ਕਰ ਦੋ ਫਿਰ ਮੰਮਾ ਲਾਡੀ ਕਰ ਲਾਡੀ ਮੰਮਾ ਨੂੰ।
ਅਵੀ। ਅਵੀ।
ਗੁੱਸਾ ਬੜਾ, ਚਪੇੜ ਬੜੀ ਮਾਰਦਾ ਠੋਕ ਕੇ, ਵੀ ਕੋਈ ਚੀਜ਼ ਨਾ ਨਾ ਦਿੱਤੀ ਹਰ ਜਾਈ ਚ ਪਤਾ ਨਹੀਂ ਲੱਗਦਾ ਪੈਰ ਕਿੱਥੇ ਆ।
ਉਹ ਬਹਿ ਜਾਓਗਾ 2 ਮਿੰਟ, ਹੁਣ ਤੁਸੀਂ ਚੱਲ ਚੱਲੇ ਜੇ।
ਆਇਓ ਘਰ, ਮਾਰਿਓ ਚੱਕਰ ਫੇਰ।
ਚੱਲੀਏ ਹੁਣ।
ਬਹਿ ਜਾਓਗਾ ਯਾਰ।
ਚੰਗਾ ਭਾਬੀ, ਸਤਿ ਸ਼੍ਰੀ ਅਕਾਲ।
ਚੰਗਾ, ਆਈ ਸੰਦੀਪ, ਆ ਜਿਓ।
ਚੰਗਾ ਜੀ, ਮੈਂ ਵੀ ਜਾਵਾਂ। ਰੇਸ਼ਮ ਭਾਜੀ ਹੁਣੀ ਆਏ ਕਿੰਨੇ ਦਿਨਾਂ ਬਾਅਦ। ਮੈਂ ਵੀ ਆਖਣਾ, ਮੈਂ ਭਾਜੀ ਨਾਰਾਜ਼ ਆਇਆ, ਆਉਂਦੇ ਨਹੀਂ, ਪਰ ਅੱਜ ਆ ਹੀ ਗਏ ਫਿਰ। ਲੈ ਵੀ ਆਪਣੇ ਆ ਗਏ ਚੌਲ ਚਣਿਆਂ ਦੇ ਨਾਲ। ਤੇ ਤੁਸੀਂ? ਹਾਂ, ਹਾਂਜੀ।
ਪਾਪਾ, ਇਹ ਪੋਚੀ ਦਾਦਾ ਵਾ।
ਕੌਣ ਭੜਕੀ ਜਾਂਦਾ? ਇਹ ਸ਼ੁਰੂ ਤੋਂ।
ਤਲੀ ਤੇ ਮਰੋੜ ਕਿੱਦਾਂ?
ਉਹ ਤਲੀ ਤੇ ਮਰੋੜਨ ਲਈ ਬਾਜਰੇ ਸੁੱਟਾ ਦੱਸਾਂ।
ਕਿਆ ਨਾਚ ਪਹਿਲਾਂ ਇੱਥੇ ਨਾਚ ਲਈ।
ਡਿੱਗਣਾ ਪਈ। ਉਧਰ ਲਹਿੰਗੇ ਤੇ ਸ਼ਰਾਬ ਕਿੱਦਾਂ ਕਰਨ ਦੀ ਉਧਰ ਡੈਡੀ।
ਜੀਜਾ, ਜੀਜਾ, ਉੱਚੇ ਦੋ।
ਕੀ?
ਮੂੰਗਫਲੀ।
ਕਿੱਥੋਂ ਆਈ ਮੂੰਗਫਲੀ?
ਮੂੰਗਫਲੀ।
ਨਹੀਂ ਦੇਖ ਗਈ ਮੂੰਗਫਲੀ ਕਿੱਥੋਂ ਆਈ?
ਮੂੰਗਫਲੀ ਖਾਣੀ ਆ।
ਕਿੱਥੋਂ ਆਈ ਦੱਸ?
ਆ ਛੱਕਾ ਸੁੱਟਤਾ ਉਹਨੇ।
ਛੱਕਾ।
ਨਹੀਂ ਮੋਟੋ।
ਮਾਣੀ ਮੋਟੋ ਕਿੱਥੇ ਆ?
ਮੈਂ ਬਣ।
ਕਮਾਣੀ ਮੋਟੋ।
ਮੈਂ ਮੋਟੋ ਦਿਆ ਕੁੱਤਿਆ ਬੋਤ ਦੇ।
ਹੈ?
ਕਮਿਆ ਕਮੀ।
ਆਂਦੀ ਕੋਠੇ ਤੇ ਆ ਜਾ। ਤੇ ਮੈਨੂੰ
ਤੇਰਾ ਵਾ ਦੁੱਧੂ।
ਲੈ ਮੈਨੂੰ ਦੇ ਦੇ।
ਨਹੀਂ।
ਸੋਹਣੇ ਪੁੱਤ।
ਕਿੱਥੇ? ਕਿੱਥੇ?
ਥੱਲੇ।
ਹੈਂ?
ਥੱਲੇ ਥੱਲੇ ਥੱਲੇ।
ਥੱਲੇ ਚੱਲੀਏ?
ਹਾਂ।
ਚਲੋ।
ਭੂਆ ਘਰ।
ਭੂਆ ਕੋਲ ਚਲੋ।
ਚੱਲੀਏ?
ਦਾਦੀ।
ਹਾਂ ਪੁੱਤ, ਹਾਂ ਪੁੱਤ।
ਕਹਾਂ ਚਲੀ ਭੂਆ ਦਾ?
ਹਾਂ, ਚੱਲੀਏ। ਮੈਂ ਤਾਂ ਤਿਆਰ ਹੋਈ, ਸਿਰ ਵਾਹਿਆ ਵਾ, ਦਾਦੂ ਨੇ ਪੱਗ ਬੰਨ੍ਹ ਲੋ ਕਹਿ।
ਦਾਦੂ ਦੀਦੀ ਪਰ ਵੱਲੋਂ।
ਬੰਨ੍ਹਦਾ ਵਾਂ ਪੱਗ, ਚੱਲ। ਵੀ ਹੁੰਦੀ ਇੱਥੇ ਹੱਥ ਤੇ।
ਆਂਦਾ ਪੱਗ ਵੱਲੋਂ।
ਚੱਲੀਏ ਫਿਰ?
ਪੱਗ ਬੰਨ੍ਹ ਲਾ।
ਆਹੋ।
ਕਿੱਥੇ ਗਈ ਹੋ?
ਓ ਕਿੱਥੇ ਗਈ?
ਤੇਰੇ ਤਿੰਨ।
ਗਾਜ ਗਈ।
ਤਿੰਨ।
ਉਹ ਕਿੱਥੇ ਗਈ ਓਏ? ਇਹ ਕਿੱਥੇ ਲੁਕਾ ਦਿੰਦਾ ਮੇਰੀ ਢਿੱਡੀ ਤੇ? ਇਹ ਮੇਰੀ ਢਿੱਡੀ ਤੇ ਸੌਂ ਜਾਂਦਾ ਈ ਕਾਕਾ।
ਕੱਲ ਬਿੱਲੀ ਆਈ ਓ।
ਬਿੱਲੀ ਆਈ?
ਹਾਂ, ਕੱਲ ਬਿੱਲੀ ਆਈ ਓ।
ਹਾਂ।
ਕੱਲ ਬਿੱਲੀ ਆਈ, ਮੈਂ ਡਰ ਗਿਆ ਓ।
ਤੂੰ ਡਰ ਗਿਆ ਸੀ?
ਹਾਂ।
ਅੱਛਾ, ਤੂੰ ਡਰ ਹੀ ਜਾਣਾ।
ਹਾਂ। ਕਿੱਥੇ ਗਿਆ?
ਓ ਕਿੱਥੇ ਗਿਆ? ਹਰਗੁਣ ਦਾ ਬਲੂਨ ਸੋਹਣਾ ਵਾ, ਬੜਾ ਸੋਹਣਾ ਓਏ। ਉਹ ਤੇਰਾ ਭਲਾ ਜੀ। ਇਹ ਪਾੜ ਜਾਣਾ ਈ ਇਹਨੇ, ਫੇਰ ਅੱਗ ਲੱਗ ਜਾਣਾ ਈ। ਰਹਿਣ ਦੇ ਹੁਣ। ਹਾਂ, ਬੂਹਾ ਬੰਦ ਕਰੋ। ਹਰਗੁਣ, ਬੂਹਾ ਬੰਦ ਕਰੋ। ਹੱਥ ਆ ਜਾਣਾ ਵਿੱਚ। ਚੱਲ ਹੱਥ ਪਰੇ ਕੱਢ ਲਾ। ਚੱਲ ਦਾਦੀ ਨੂੰ ਕਹਿ ਬੰਦ ਕਰ ਦੇ।
ਮੈਂ ਪਾਤਾ ਬੂਹਾ ਬੰਦ।
ਕਰਤਾ?
ਆਪਾਂ ਅੰਦਰ ਬੂਹਾ ਬੰਦ।
ਆਹ ਬੋਤਲ ਫੜ ਲਓ।
ਚੱਲ ਚੰਗਾ ਹੈ।
ਆਪਣੀ ਬੋਤਲ ਫੜ ਲਓ। ਹਾਂ, ਸ਼ੀਸ਼ੇ ਦਾ ਬੂਹਾ ਢੋ ਦਿਓ। ਹੱਥ ਚ ਲੈਣਾ।
ਮੈਂ ਬੋਤਲ ਪਾਈ ਹੱਥ 'ਚ।
ਚੱਲ ਬਾਹਰ ਨਿਕਲ ਫਿਰ। ਇੱਥੇ ਖਲੋ ਜਾ, ਇੱਥੇ ਹੀ। ਇੱਥੇ ਖਲੋ ਜਾ। ਦਾਦੀ ਨੂੰ ਆ ਲੈਣ ਦੇ। ਤੈਨੂੰ ਕਿਹਾ ਦਾਦੀ ਨੂੰ। ਇੱਧਰ ਆ ਜਾ।
ਏ ਕੱਪੜੇ ਗੰਦੇ ਹੋ ਗਏ ਪਿੱਛੋਂ।
ਦਾਦਾ ਦਾਦੀ, ਦਾਦਾ ਦਾਦੀ।
ਡਰਨਾ ਹੀ ਆ, ਪੀੜ ਹੁੰਦੀ ਆ।
ਦਾਦਾ ਦਾਦੀ, ਦਾਦਾ ਦਾਦੀ, ਦਾਦਾ ਦਾਦੀ।
ਡਰਨਾ ਹੀ ਆ, ਪੀੜ ਹੁੰਦੀ।
ਦੇਖੋ। ਦਾਦਾ ਦਾਦੀ।
ਹਈ ਹਈ।
ਦਾਦਾ ਦਾਦੀ।
ਡਰਨਾ ਹੀ ਆ, ਪੀੜ ਹੁੰਦੀ।
ਦਾਦਾ ਪਾ ਪਾ।
ਮੈਂ ਨੀ ਦਿਖਾਉਣਾ, ਪੀੜ ਹੁੰਦੀ। ਪੈਣਾ ਹੀ।
ਮੋਟਾ ਖਾਦਾ।
ਹਾਂ, ਹੋਰ ਕੀ?
ਮੋਟਾ ਖਾਦਾ।
ਹੋਰ ਕੀ?
ਨੋਟੀ ਖਾਦਾ।
ਹਾਂ।
ਬੜੀ ਖਾਦਾ।
ਹੋਰ ਕੀ ਖਾਧਾ?
ਮੋਟਾ ਖਾਦਾ ਆ।
ਜੈਮ ਵੀ ਖਾਧਾ।
ਬਾਬਾ ਵੀ ਆਇਆ ਸੀ?
ਨੂੰ ਮੋਟਾ ਖਾਦਾ ਤਾ।
ਕਿੰਨੇ ਬਾਬੇ ਆਏ? ਕਿੰਨੇ ਬਾਬੇ ਆਏ? ਇੱਥੇ ਬੈਠਾ ਸੀ?
ਦੋ ਚਾਰ।
ਦੋ ਚਾਰ ਬਾਬੇ ਆਏ ਸੀ। ਪ੍ਰਸਾਦ ਵੀ ਖਾਧਾ ਸੀ? ਹੈਂ?
ਮੁੰਡਾ ਲੱਗਦਾ ਯੋ।
ਡਰ ਲੱਗਦਾ ਵਾ?
ਹਮ ਬਾਬਾ ਦਾ ਦਾ ਦਾ।
ਬਾਬਾ ਥੋੜੀ ਕੁਛ ਕਹਿੰਦਾ। ਬਾਬੇ ਨੇ ਪ੍ਰਸਾਦ ਦਿੱਤਾ ਸੀ ਤੈਨੂੰ।
ਦੁੱਧ ਹੁਣ ਖਰੇ ਮਾੜਾ ਜਿਹਾ ਹੈ, ਪਤਾ ਨਹੀਂ ਹੈਗਾ ਕਿ ਨਹੀਂ ਵਿੱਚ।
ਉਹ ਬੱਸ ਆਈ, ਬੱਸ ਆ ਗਈ।
ਬਾਜੀ ਆ ਜਿਓ।
ਹੋਰ ਕੀ ਐਸ?
ਕੀ ਆਇਆ?
ਚੱਲ ਤਾਂ ਹੋ ਜਾ, ਕੱਪੜੇ ਗੰਦੇ ਹੋ ਜਾਣੇ ਆ। ਉੱਠ ਕੇ ਬਹਿ ਜਾ ਇਹਦੇ ਤੇ, ਸਟੂਲ ਤੇ। ਆਹ ਮੈਂ ਵੀ ਬੈਠਾ ਸਟੂਲ ਤੇ, ਤੂੰ ਵੀ ਬਹਿ ਜਾ।
ਨੂੰ।
ਉਹ ਕਾਰ ਆਈ, ਕਾਰ ਆਈ, ਸਕੂਟਰ ਆਇਆ, ਮੋਟਰਸਾਈਕਲ ਆਇਆ। ਇੱਧਰ ਆ ਉੱਠ ਕੇ। ਤੈਨੂੰ ਮੈਂ ਕਿਹਾ ਕੱਪੜੇ ਗੰਦੇ ਹੋ ਜਾਣੇ, ਤੂੰ ਆਖੇ ਲੱਗਦੀ ਨਹੀਂ।
ਉਹ ਮਛਾਰੀ।
ਉਹ ਬੱਸ
ਵਧੀਆ ਜੀ ਮਛਾਈ ਵਧੀਆ।
ਬੱਸ ਆਈ, ਆਟੋ ਆਇਆ।
ਆਟੋ ਆਇਆ।
ਹੋਰ ਕੀ ਆ?
ਤੂੰ ਤੂੰ ਬਾ ਅੱਛੇ।
ਹੈਂ? ਉਹ ਬੱਸ ਆਈ ਬਾਹਰ।
ਤੇ ਬਾ ਅੱਛੇ।
ਲੈ ਮੈਂ ਬਹਿ ਗਿਆ, ਤੂੰ ਵੀ ਬਹਿਣਾ ਇੱਥੇ?
ਤੇ ਬਾਮ।
ਹੈਂ?
ਦਮਾ ਦਿਆ ਦਿਆ, ਅੰਮਾ ਦਿਆ ਦਿਆ, ਅੰਮਾ ਦਿਆ ਦਿਆ। ਦਮਾ ਦਿਆ ਦਿਆ, ਅੰਮਾ ਦਿਆ ਦਿਆ, ਅੰਮਾ ਦਿਆ ਦਿਆ, ਅੰਮਾ ਦਿਆ ਦਿਆ, ਅੰਮਾ ਦਿਆ ਦਿਆ।
ਦੰਬਾ ਦਿਆ ਦਿਆ, ਦੰਬਾ ਦਿਆ ਦਿਆ।
ਆ ਜੋੜਦਾ ਹਾਂ। ਤੂੰ ਜੋੜ ਚੰਗਾ।